ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ 'ਚ। Bhari Kisaan Union Ekta
ਕਿੰਨਾ ਕਹਿੰਦਾ?
ਲਓ ਜੀ। ਬੜੀ ਲੰਬੀ ਲਾਈਨ ਲੱਗ ਗਈ। ਨਾਲੇ ਉਹ ਟਰੈਕਟਰ ਆ ਰਹੇ ਨੇ। ਘੱਟੋ ਘੱਟ ਹਜ਼ਾਰਾਂ ਹੀ ਟਰੈਕਟਰ ਆਈ ਸਰਹੰਦ ਮੰਡੀ। ਚਲੋ ਦੇਖ ਕੇ ਆਰਾਮ ਨਾਲ।
ਉਹ ਬਾਈ, ਤੁਹਾਡਾ ਟਰੈਕਟਰ ਨਾਲ ਬਹੁਤ ਡਰ ਲੱਗਦਾ, ਮਾਰਾ ਟੁੱਟ ਟੁੱਟ ਜੇ ਹੋਏ।
ਜੀ ਅਸੀਂ ਇਨਵੈਸਟੀਗੇਸ਼ਨ ਕੀਤੀ ਆ, ਇਹ ਰਪਟ ਚੋਂ ਕੁਝ ਨਹੀਂ ਨਿਕਲਿਆ, ਇਹ ਰਪਟ ਦਰਜ ਨਹੀਂ ਹੋ ਸਕਦੀ। ਉਹ ਕਿਵੇਂ ਕਹੂਗੀ? ਤੁਹਾਨੂੰ ਵੀ ਪਤਾ ਵੀ ਕੀ ਚੱਲਦਾ ਉਰੇ ਆਪਣੇ ਪੁਲਿਸ ਸਟੇਸ਼ਨਾਂ 'ਚ, ਸਾਰਿਆਂ ਨੂੰ ਪਤਾ ਕਿ ਉਹ ਵੀ ਦੱਸੀਏ ਮਾਈਕ ਤੇ ਹੂੰ। ਪੈਸਾ ਚੱਲਦਾ ਪੈਸਾ। ਜਿਹੜੀ ਧਿਰ ਤਕੜੀ ਹੋਊਗੀ, ਜਿਹੜੀ ਧਿਰ ਦਾ ਜ਼ੋਰ ਹੋਊਗਾ, ਜਿਹੜੀ ਧਿਰ ਦਾ ਕਿਸੇ ਤਿੰਨ ਤੋਂ ਸੱਤ ਸਾਲ ਦੀ ਜਿਹੜੀ ਆਪਾਂ ਨੂੰ ਸਜ਼ਾ ਹੁੰਦੀ ਆ, ਕਿਸੇ ਵੀ ਧਾਰਾ 'ਚ ਆਪਾਂ ਨੂੰ ਤਿੰਨ ਸੌ ਸੱਤ ਸਾਲ ਦੀ ਅਪ- ਕਿਸੇ ਵੀ ਅਪਰਾਧ 'ਚ ਆਪਾਂ ਨੂੰ ਸਜ਼ਾ ਹੁੰਦੀ ਆ, ਹਮੇਸ਼ਾ ਆਪਾਂ ਨੂੰ ਰਿਮਾਂਡ ਲੈਣ ਲਈ ਜੁਡੀਸ਼ੀਅਲ ਕੋਰਟ ਜਾਣਾ ਪੈਂਦਾ ਸੀ, ਕੋਰਟ ਰਿਮਾਂਡ ਦਿੰਦੀ ਸੀ। ਇਹ ਅਧਿਕਾਰ ਕਿਹਨੂੰ ਦਿੱਤਾ ਹੁਣ? ਤਹਿਸੀਲਦਾਰ ਨੂੰ ਅਧਿਕਾਰ ਦਿੱਤਾ। ਤਹਿਸੀਲਦਾਰ ਤੋਂ ਆਪਣਾ ਰਿਮਾਂਡ ਦੇ ਸਕਦਾ, ਪੁਲਿਸ ਵਾਲੇ ਤਹਿਸੀਲਦਾਰ ਤੋਂ ਰਿਮਾਂਡ ਲੈ ਸਕਦੇ ਨੇ ਜਾ ਕੇ। ਤਹਿਸੀਲਦਾਰ ਰਜਿਸਟਰੀਆਂ ਕਿਵੇਂ ਕਰਦੇ ਨੇ ਸਾਰਿਆਂ ਨੂੰ ਪਤਾ? ਪਤਾ ਬਾਈ ਕਿਵੇਂ ਹੁੰਦੀਆਂ ਨੇ ਰਜਿਸਟਰੀਆਂ? ਓਕਣੇ ਰਿਮਾਂਡ ਮਿਲਿਆ ਕਰਨਗੇ, ਓਕਣੇ ਰਿਮਾਂਡ। ਜਿਹੜੀ ਪੋਲੀਟੀਕਲ ਧਿਰ ਤੇ ਤਕੜੀ ਹੋਊਗੀ, ਉਹ ਰਿਮਾਂਡ ਲੈ ਲਿਆ ਕਰੂਗੀ, ਚਾਹੇ ਬੰਦੇ ਦਾ ਕਸੂਰ ਹੋਵੇ ਨਾ ਹੋਵੇ। ਦੱਸੋ ਫਿਰ ਚੁਰਾਸੀ ਵਾਲੇ ਕਾਨੂੰਨ ਹੈਗੇ ਨੇ ਕਿ ਨਹੀਂ ਹੈਗੇ? ਆਪਾਂ ਅੱਜ ਉਰੇ ਇਕੱਠੇ ਹੋਏ ਆ, ਇਹ ਤਾਂ ਆਪਣਾ ਇਕੱਠ ਹੋਇਆ, ਆਪਾਂ ਸਰਕਾਰ ਵਿਰੁੱਧ ਅੱਜ ਨਾਅਰੇਬਾਜ਼ੀ ਕਰਨ ਆਏ, ਆਪਾਂ ਦੱਸਣ ਆਏ ਆ ਸਰਕਾਰ ਨੂੰ ਕਿ ਅਸੀਂ ਅੱਜ ਵੀ ਗੁਲਾਮ ਆ, ਪਰ ਅਸੀਂ ਇਹ ਵੀ ਦੱਸਦੇ ਆ ਕਿ ਅਸੀਂ ਗੁਲਾਮ ਰਹਿ ਕੇ ਨਹੀਂ ਜੀਵਾਂਗੇ। ਆ ਐਡਾ ਇਕੱਠ ਹੋਇਆ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ, ਪੰਜ ਸੌ, ਛੇ ਸੱਤ ਸੌ ਟਰੈਕਟਰ ਤੋਂ ਉੱਪਰ ਆ ਜੁੜੇ, ਹਜ਼ਾਰ ਤੋਂ ਉੱਪਰ ਆ। ਚਲੋ ਮੈਂ ਗਿਣਤੀ ਨਹੀਂ ਕੀਤੀ ਸੀ, ਹਜ਼ਾਰ ਤੋਂ ਉੱਪਰ ਟਰੈਕਟਰ ਆ। ਦੋ ਬਲਾਕ ਸਾਡੇ, ਖਮਾਣੋ ਬਲਾਕ ਔਰ ਅਮਲੋਹ ਬਲਾਕ, ਉਹ ਤਹਿਸੀਲਾਂ 'ਚ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਵੀ ਢਾਈ ਢਾਈ ਤਿੰਨ ਤਿੰਨ ਸੌ ਟਰੈਕਟਰ, ਦੋਹਾਂ ਤਹਿਸੀਲਾਂ 'ਚ ਢਾਈ ਢਾਈ ਤਿੰਨ ਤਿੰਨ ਸੌ ਟਰੈਕਟਰ ਆ। ਅੱਜ ਤਾਂ ਆਪਾਂ ਪ੍ਰੋਟੈਸਟ ਕਰਨ ਆਏ ਆ, ਕਿਸੇ ਵੀ ਨੌਜਵਾਨ ਦੇ, ਕਿਸੇ ਵੀ ਬਜ਼ੁਰਗ ਦੇ, ਕਿਸੇ WhatsApp ਤੇ ਕਿਸਾਨ ਯੂਨੀਅਨ ਦਾ ਕੋਈ ਸਰਕਾਰ ਖਿਲਾਫ ਪ੍ਰੋਟੈਸਟ ਕਰਨ ਦਾ ਕਿਸੇ ਨੇ ਪੋਸਟਰ ਵੀ ਪਾਤਾ, ਡੀਐਸਪੀ ਨੂੰ ਅਧਿਕਾਰ ਦੇਤਾ ਵੀ ਐਨਐਸਏ ਲਾ ਕੇ ਅੰਦਰ ਕਰ ਸਕਦਾ।
ਜ਼ਿਆਦਾ ਮੀਂਹ ਪੈ ਜਵੇ ਹੋਰ ਕਿਤੇ, ਮੋਟਰਸਾਈਕਲ ਵਾਲਾ ਕੀ ਕਰੂਗਾ?